ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ Pind Sarhala Kalan ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਇੱਕ ਸੌ ਅੱਠ ਸੰਤ ਭਾਈ ਸ਼ੇਰ ਸਿੰਘ ਜੀ ਦੀ ਯਾਦ ਵਿੱਚ ਗਿਆਰ੍ਹਵਾਂ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ Pind Sarhala Kalan ਵੱਲੋਂ ਹਰ ਸਾਲ ਯੁਵਕ ਸੇਵਾਵਾਂ ਕਲੱਬ ਅਤੇ ਐਨ ਆਰ ਆਈ ਵੀਰਾਂ ਤੇ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਿਤੀ ਉੱਨੀ ਮਾਰਚ ਤੋਂ ਮਿਤੀ ਤੇਈ ਮਾਰਚ ਵੀਹ ਸੌ ਪੱਚੀ ਤੱਕ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਦਾ ਉਦਘਾਟਨੀ ਮੈਚ ਪਿੰਡ ਖੈਰੜ ਅਤੇ ਚਿੱਤੋਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਦੋਨੋਂ ਟੀਮਾਂ ਬਰੋਬਰ ਤੇ ਰਹੀਆਂ ਤੇ ਪਲਾਂਟੀ ਕਿੱਕ ਰਾਹੀਂ ਚਿੱਤੋ ਦੀ ਟੀਮ ਜੇਤੂ ਰਹੀ। ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਤੇ ਐਨ ਆਰ ਆਈ ਵੀਰਾਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ ਅਤੇ ਅਰਦਾਸ ਕਰਨ ਉਪਰੰਤ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਆਓ ਇਸ ਟੂਰਨਾਮੈਂਟ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਪਾਸੋਂ। ਇਸ ਮੌਕੇ ਸਰਪੰਚ ਮੋਹਨ ਸਿੰਘ, ਸ਼੍ਰੀਮਤੀ ਮਨਜਿੰਦਰ ਕੌਰ, ਪ੍ਰਭਜੀਤ ਕੌਰ, ਸ਼ਬਨਮ, ਜਸਵਿੰਦਰ ਸਿੰਘ, ਸੁਖਵਿੰਦਰ ਸਿੰਘ, ਬਲਜਿੰਦਰ ਸਿੰਘ, ਗੁਰਚਰਨ ਸਿੰਘ, ਚਰਨਜੀਤ ਸਿੰਘ ਗਿੱਲ, ਪ੍ਰਗਟ ਸਿੰਘ ਜੰਡੂ, ਸਰਦਾਰ ਗੁਰਦਿਆਲ ਸਿੰਘ, ਗੁਰਬਚਨ ਸਿੰਘ, ਹਰਭਜਨ ਸਿੰਘ, ਰਣਜੀਤ ਸਿੰਘ, ਗੁਰਚਰਨ ਸਿੰਘ ਗਿੱਲ, ਹੈੱਡ ਟੀਚਰ ਕਸ਼ਮੀਰ ਕੌਰ ਤੇ ਸਮੂਹ ਸਟਾਫ, ਪ੍ਰਧਾਨ Manjeet Singh, Parveen Kumar, Tarlochan Singh, retired A S I C I S F, Harmesh Lal, Pal Singh, Gurpratap Singh, Harpreet Singh, Sarabjit Singh, Sunny, Gurpreet Singh, Karan, Jeevan Singh Jeena, Jeevan Ravi, Rajwinder Singh Shaila, Pamma Germany Muggopatti, Mukhtiar, Joginderpal Singh Gajju, Narinder Singh Tota, Manpreet Singh Bhura, Akash, Vishal, Prince, Baljit Singh Billi, Ekam, Kanti, Sukha, Channi, Gurpreet Singh Gopi Canada, Harpreet Singh Ladi Fauji, Sarabjit Singh, Deepa U S A, Bittu Bhatti, Ladi ਅਤੇ ਇਸ ਤੋਂ ਇਲਾਵਾ ਵੱਖ ਵੱਖ ਪਿੰਡਾਂ ਤੋਂ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਜੀ ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਜੀ ਅੱਜ ਉਹ Pind Sarhala Kalan ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸੰਤ ਭਾਈ ਸ਼ੇਰ ਸਿੰਘ ਜੀ ਟੂਰਨਾਮੈਂਟ ਆਰੰਭ ਹੋਇਆ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਜੀ?
ਇਹ ਜੀ ਅੱਜ ਉੱਨੀ ਤਰੀਕ ਮਾਰਚ ਜੀ ਤੋਂ ਤੇਈ ਤਰੀਕ ਤੱਕ ਅ, ਕਰਾਇਆ ਜਾ ਰਿਹਾ ਜੀ। ਤੇਈ ਨੂੰ ਫਾਈਨਲ ਆ।
ਜੀ।
ਹਾਂਜੀ, ਇਹ ਪਿੰਡ ਦੀ ਪੰਚਾਇਤ ਵੱਲੋਂ ਤੇ ਸਾਰੇ ਆਪਣੇ ਸੀਨੀਅਰ ਪਲੇਅਰਾਂ ਵੱਲੋਂ ਦੀ ਮਦਦ ਨਾਲ ਆਰੰਭ ਕਰਾਇਆ ਗਿਆ ਤੇ ਆਪਣੇ ਸਾਰੇ ਐਨ ਆਰ ਆਈ ਭਰਾ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ ਬਾਹਰੋਂ, ਜਿੱਦਾਂ ਕਿ ਹਰੇਕ ਸਾਲ ਕਰਦੇ ਹੀ ਆ।
ਤੇ ਵੀਰ ਜੀ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ
ਇਹ ਜੀ ਆਪਣਾ ਗਿਆਰ੍ਹਵਾਂ ਹੈ ਟੂਰਨਾਮੈਂਟ ਜੀ।
ਤੇ ਕਿੰਨੀਆਂ ਟੀਮਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ?
ਇਹਦੇ ਵਿੱਚ ਸੋਲਾਂ ਟੀਮਾਂ ਭਾਗ ਲੈ ਰਹੀਆਂ ਜੀ।
ਕੋਈ ਸ਼ੋਅ ਮੈਚ ਵੀ ਕਰਵਾਇਆ ਜਾ ਰਿਹਾ ਜੀ ਲਾਸਟ ਤੇ ਕੋਈ?
ਸ਼ੋਅ ਮੈਚ ਹਾਂਜੀ ਓਵਰ ਚਾਲੀ ਦਾ ਹੈ ਜੀ ਨਿਆਣਿਆਂ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪੱਤਰਕਾਰ ਵੀਰ Sarab Dharam channel news channel ਦਾ Pind Sarhala Kalan ਆਉਣ ਤੇ ਸਵਾਗਤ ਕਰਦਾ ਹਾਂ। ਅੱਜ Pind Sarhala Kalan ਵਿਖੇ ਸੰਤ ਭਾਈ ਬਾਬਾ ਸ਼ੇਰ ਸਿੰਘ ਦੀ ਯਾਦ ਦੇ ਵਿੱਚ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਵਿੱਚ ਸੋਲਾਂ ਟੀਮਾਂ ਨੇ ਭਾਗ ਲਿਆ ਹੈ ਔਰ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਮੈਚ ਕਰਵਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਪਿੰਡ ਦੀ ਗ੍ਰਾਮ ਪੰਚਾਇਤ, ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਐਨ ਆਰ I ਵੀਰਾਂ ਦਾ ਬਹੁਤ ਹੀ ਭਰਵਾਂ ਸਹਿਯੋਗ ਮਿਲਿਆ ਹੈ ਔਰ ਪਹਿਲਾਂ ਵੀ ਪਿਛਲੇ ਦਸ ਸਾਲ ਵੀ ਮਿਲਦਾ ਰਿਹਾ ਹੈ। ਅਸੀਂ ਆਪਣੇ ਗ੍ਰਾਮ ਪੰਚਾਇਤ ਸਰਹਾਲਾ ਕਲਾਂ ਵੱਲੋਂ ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਐਨ ਆਰ I ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹ ਟੂਰਨਾਮੈਂਟ ਦੀ ਸ਼ੁਰੂਆਤ ਪਿੰਡ ਦੀ ਗ੍ਰਾਮ ਪੰਚਾਇਤ, ਐਨ ਆਰ I ਵੀਰ ਅਤੇ ਨਗਰ ਨਿਵਾਸੀਆਂ ਦੇ ਵੱਲੋਂ ਕਰਵਾਇਆ ਗਿਆ ਔਰ ਖੇਲਣ ਵਾਲੀਆਂ ਟੀਮਾਂ ਦੇ ਪਲੇਅਰਾਂ ਨੂੰ ਅਸ਼ੀਰਵਾਦ ਦਿੱਤਾ ਗਿਆ। ਇਸ ਮੈਚ ਦੇ ਵਿੱਚ ਤੇਈ ਤਰੀਕ ਨੂੰ ਇਨਾਮ ਵੰਡ ਸਮਾਰੋਹ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਅਤੇ ਮੌਜੂਦਾ ਐਮਐਲਏ ਡਾਕਟਰ ਇਸ਼ਾਂਕ ਕੁਮਾਰ ਜੀ ਬੱਚਿਆਂ ਨੂੰ ਇਨਾਮ ਵੰਡ ਕੇ ਉਹਨਾਂ ਦਾ ਧੰਨਵਾਦ ਕਰਨਗੇ। ਔਰ ਇਹ ਟੂਰਨਾਮੈਂਟ ਪਹਿਲੇ ਸਾਲ ਤੋਂ ਲੈ ਕੇ ਅੱਜ ਤੱਕ ਸੰਤ ਭਾਈ ਬਾਬਾ ਸ਼ੇਰ ਸਿੰਘ ਦੀ ਆਸ਼ੀਰਵਾਦ ਦੇ ਨਾਲ ਬਹੁਤ ਹੀ ਵਧੀਆ ਸੰਪੰਨ ਹੁੰਦਾ ਹੈ। ਔਰ ਆਖਰ ਵਿੱਚ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।